ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਭਾਰਤ ਸਰਕਾਰ ਨੇ ਏਅਰ ਸਟ੍ਰਾਈਕ ਕੀਤੀ, ਪਾਕਿਸਤਾਨ ਵੱਲੋਂ ਵੀ ਪੁੰਛ ਸੈਕਟਰ ਤੇ ਗੋਲੀਬਾਰੀ ਕੀਤੀ ਗਈ। ਸੋ ਇਹਨਾਂ ਸਾਰੇ ਹਾਲਾਤਾਂ ਦੇ ਉੱਪਰ ਵੀ ਆਪਾਂ ਗੱਲ ਕਰੀਏ, ਪੂਰੇ ਮੁਲਕ ਦੇ ਵਿੱਚ ਮੌਕ ਡਰਿਲ ਵੱਡੇ ਵੱਡੇ ਸ਼ਹਿਰਾਂ ਵਿੱਚ ਹੋਈ, ਬਲੈਕਆਊਟ ਵੀ ਹੋਏ। ਸੋ ਇੱਕ ਤਾਂ ਪੰਜਾਬ ਦੀ ਤਾਜ਼ਾ ਸਥਿਤੀ ਦੇ ਉੱਪਰ ਤੁਸੀਂ ਜ਼ਰੂਰ ਗੱਲ ਸਾਂਝੀ ਕਰਨਾ। ਪੰਜਾਬ ਵਿੱਚ ਜਿਹੜੇ ਲੋਕ ਨੇ ਉਹ ਕਾਫੀ ਚਿੰਤਿਤ ਨੇ। ਸਭ ਤੋਂ ਵੱਡਾ ਸਵਾਲ ਇਹ ਜ਼ਰੂਰ ਬਣਿਆ ਹੋਇਆ ਹੈ ਕਿ ਕੀ ਜੰਗ ਲੱਗ ਸਕਦੀ ਹੈ? ਸੋ ਹਰ ਕੋਈ ਇਸੇ ਸਵਾਲ ਦਾ ਜਵਾਬ ਲੱਭ ਰਿਹਾ ਹੈ। ਕੀ ਸਥਿਤੀਆਂ ਇਹ ਕਹਿ ਰਹੀਆਂ ਨੇ, ਜ਼ਰੂਰ ਤੁਸੀਂ ਆਪਣਾ ਵਿਸ਼ਲੇਸ਼ਣ ਵੀ ਸਾਂਝਾ ਕਰਿਓ।
ਦੇਖੋ, ਇਹ ਬਹੁਤ ਵੱਡਾ ਸਵਾਲ ਤੁਸੀਂ ਕੀਤਾ ਹੈ ਕਿ ਕੀ ਜੰਗ ਲੱਗ ਸਕਦੀ ਹੈ। ਹਰ ਕੋਈ ਸੱਚਮੁੱਚ ਹੀ ਇਸ ਦਾ ਉੱਤਰ ਭਾਲ ਰਿਹਾ। ਔਰ ਜੇ ਅਸੀਂ ਪੂਰੀ ਸਥਿਤੀ ਨੂੰ ਵੇਖੀਏ ਤੇ ਪੂਰੀ ਸਥਿਤੀ ਸਮਝੀਏ ਅਗਰ ਅਸੀਂ, ਫਿਰ ਅਸੀਂ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ ਕਿ ਇਸ ਵੇਲੇ ਸੱਚਮੁੱਚ ਹੀ ਸਥਿਤੀਆਂ ਬਹੁਤ ਜ਼ਿਆਦਾ ਚਿੰਤਾਜਨਕ ਨੇ। ਤਣਾਅ ਸਰਹੱਦਾਂ ਤੇ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਭਾਰਤ ਸਰਕਾਰ ਆਪਣੀ ਤਿਆਰੀ ਦੇ ਵਿੱਚ ਬਹੁਤ ਅੱਗੇ ਵੱਧ ਚੁੱਕੀ ਹੈ ਔਰ ਜਿਹੜਾ ਕੱਲ ਪੂਰਾ ਆਪਰੇਸ਼ਨ ਕੀਤਾ ਗਿਆ, ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੀ ਪੁੰਛ ਸੈਕਟਰ ਦੇ ਵਿੱਚ ਜਵਾਬੀ ਕਾਰਵਾਈ ਕੀਤੀ ਗਈ। ਔਰ ਜਿਹੜੇ ਅੜਤਾਲੀ ਤੋਂ ਬਹੱਤਰ ਘੰਟੇ ਨੇ, ਮੌਜੂਦਾ ਅੜਤਾਲੀ ਤੋਂ ਬਹੱਤਰ ਘੰਟੇ ਭਾਰਤ ਔਰ ਪਾਕਿਸਤਾਨ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਇਹ ਬਹੁਤ ਸੰਵੇਦਨਸ਼ੀਲ ਵੇਲਾ ਹੈ। ਔਰ ਇਹ ਅੜਤਾਲੀ ਬਹੱਤਰ ਘੰਟਿਆਂ ਦੇ ਵਿੱਚ ਅਗਰ ਇਹ ਤਣਾਅ ਹੋਰ ਵੱਧਦਾ ਹੈ ਤੇ ਸਥਿਤੀ ਹੋਰ ਚਿੰਤਾਜਨਕ ਬਣ ਸਕਦੀ ਹੈ। ਔਰ ਅਗਰ ਅਗਰ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਵੀ ਗੱਲ ਕਰੀਏ, ਜਿਹੜੀ ਇੰਟਰਨੈਸ਼ਨਲ ਕਮਿਊਨਿਟੀ ਹੈ, ਇਸ ਵਕਤ ਇੰਟਰਨੈਸ਼ਨਲ ਕਮਿਊਨਿਟੀ ਵੀ ਆਪਣੇ ਆਪਣੇ ਤਰੀਕੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਲੀਆਂ ਸਥਿਤੀਆਂ ਨੂੰ ਦੇਖ ਰਹੀ ਹੈ। ਮੈਂ ਉਹਦੇ ਤੇ ਵੀ ਆਉਂਗਾ। ਮੈਂ ਸ਼ੁਰੂ ਇੱਥੋਂ ਕਰਦਾ ਕਿਉਂਕਿ ਪੂਰੇ ਮਾਮਲੇ ਨੂੰ ਸਮਝ ਲਈਏ। ਬਹੁਤ ਸਾਰੇ ਸਾਡੇ ਜਿਹੜੇ ਪੰਜਾਬੀ ਨੇ ਉਹ ਪੂਰੀ ਜਿਹੜੀ ਜਿਹੜਾ ਇਹ ਪੂਰਾ ਆਪਰੇਸ਼ਨ ਹੋਇਆ ਔਰ ਜੋ ਅੱਜ ਤੱਕ ਦੀਆਂ ਸਥਿਤੀਆਂ ਬਣੀਆਂ ਨੇ, ਅਗਰ ਬਰੀਕੀ ਦੇ ਨਾਲ ਆਪਾਂ ਇਹਨਾਂ ਚੀਜ਼ਾਂ ਨੂੰ ਸਮਝੀਏ, ਭਾਰਤ ਸਰਕਾਰ ਨੇ ਕੱਲ ਦੋ ਅਫਸਰਾਂ ਦੇ ਜ਼ਰੀਏ ਸਾਰੀ ਜਾਣਕਾਰੀ ਦਿੱਤੀ। ਹੁਣ ਇਹ ਦੋ ਅਫਸਰ ਸੀਗੇ, ਵਿੰਗ ਕਮਾਂਡਰ ਵਿਓਮਿਕਾ singh ਤੇ ਕਰਨਲ ਸੋਫੀਆ ਕੁਰੈਸ਼ੀ। ਇਹਨਾਂ ਨੇ ਦੱਸਿਆ ਕਿ ਭਾਰਤ ਨੇ ਰਾਤ ਨੂੰ ਨੌ ਅੱਤਵਾਦੀ ਕੈਂਪਾਂ ਤੇ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਹੈ। ਇਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਪਾਕਿਸਤਾਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸੀ। ਇਹ ਨਾਮ ਸਾਨੂੰ ਸਾਰਿਆਂ ਨੂੰ ਪਤਾ ਹੈ ਲਗਭਗ ਕਿ ਵੱਖ-ਵੱਖ ਜਗ੍ਹਾ ਤੇ। ਵਿੰਗ ਕਮਾਂਡਰ ਵਿਓਮਿਕਾ singh ਇਹ ਪਾਇਲਟ ਨੇ, ਇਹ ਪਹਿਲਾਂ ਇੰਜੀਨੀਅਰ ਸੀ, ਐਨਸੀਸੀ 'ਚ ਸੀ ਔਰ ਦੋ ਹਜ਼ਾਰ ਉੱਨੀ 'ਚ ਇਹਨਾਂ ਨੂੰ ਸਥਾਈ ਕਮਿਸ਼ਨ ਮਿਲਿਆ। ਭਾਰਤੀ ਫੌਜ ਨੇ ਇਹਨਾਂ ਨੂੰ ਅੱਗੇ ਰੱਖ ਕੇ ਸਾਰੀ ਗੱਲ ਸਾਂਝੀ ਕੀਤੀ।
ਔਰ ਦੂਸਰੇ ਨੇ ਕਰਨਲ ਸੋਫੀਆ ਕੁਰੈਸ਼ੀ। ਕਰਨਲ ਸੋਫੀਆ ਕੁਰੈਸ਼ੀ ਦਾ ਸੰਬੰਧ ਗੁਜਰਾਤ ਨਾਲ ਹੈ। ਦੋ ਹਜ਼ਾਰ ਸਤਾਰਾਂ ਤੋਂ ਹੀ ਕਰਨਲ ਸੋਫੀਆ ਕੁਰੈਸ਼ੀ ਭਾਰਤੀ ਫੌਜ ਦੇ ਨਾਲ ਸਥਾਈ ਕਮਿਸ਼ਨ ਦੇ ਜ਼ਰੀਏ ਜੁੜੇ ਸੀ। ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਔਰ ਜਿਹੜੀ ਸੰਯੁਕਤ ਰਾਸ਼ਟਰ ਦੇ ਵਿੱਚ ਸ਼ਾਂਤੀ ਸੈਨਾ ਹੈ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਸੇਵਾ ਨਿਭਾਈ ਹੈ, ਸੰਯੁਕਤ ਰਾਸ਼ਟਰ ਦੇ ਵਿੱਚ ਵੀ। ਹੁਣ ਇਹ ਦੋਵੇਂ ਮਹਿਲਾ ਅਫਸਰਾਂ ਨੂੰ ਅੱਗੇ ਕੀਤਾ ਗਿਆ ਭਾਰਤੀ ਫੌਜ ਵੱਲੋਂ, ਜਿਨ੍ਹਾਂ ਨੇ ਸਾਰੀ ਗੱਲ ਦੱਸੀ ਕਿ ਆਪਰੇਸ਼ਨ ਸੰਧੂਰ ਅਸੀਂ ਚਲਾਇਆ, ਮਤਲਬ ਕਿ ਉਹ ਔਰਤਾਂ ਜਿਨ੍ਹਾਂ ਦੇ ਪਤੀ ਅੱਤਵਾਦੀਆਂ ਵੱਲੋਂ ਕਤਲ ਕੀਤੇ ਗਏ ਸੀ, ਅਸੀਂ ਉਸ ਦਾ ਬਦਲਾ ਲਿਆ। ਖਬਰਾਂ ਇਹ ਆ ਰਹੀਆਂ ਸੀ, ਹਾਲੇ ਤੱਕ ਅੰਕੜਾ ਅਫੀਸ਼ੀਅਲ ਤੌਰ ਦੇ ਉੱਤੇ, ਕਿ ਬਾਈ ਅਪ੍ਰੈਲ ਨੂੰ ਜਦੋਂ ਅੱਤਵਾਦੀਆਂ ਨੇ ਹਮਲਾ ਕੀਤਾ ਤੇ ਛੱਬੀ ਸਾਡੇ ਸੈਲਾਨੀ ਮਾਰੇ ਗਏ ਸੀ, ਔਰ ਕੱਲ ਵੀ ਜਦੋਂ ਪਾਕਿਸਤਾਨ ਵਾਲੇ ਪਾਸੇ ਹਮਲਾ ਕੀਤਾ ਤਾਂ ਪਹਿਲਾ ਅੰਕੜਾ ਛੱਬੀ ਮੌਤਾਂ ਔਰ ਛਿਆਲੀ ਦੇ ਕਰੀਬ ਜ਼ਖਮੀਆਂ ਦਾ ਸਾਹਮਣੇ ਆਇਆ। ਹਾਲਾਂਕਿ ਮੌਤਾਂ ਦੇ ਅੰਕੜੇ ਨੇ ਜਿਹੜੇ, ਉਹਨਾਂ ਬਾਰੇ ਜੰਗ ਦੇ ਸਮੇਂ ਜਾਂ ਇਸ ਤਰ੍ਹਾਂ ਦੇ ਜਿਹੜੇ ਅਟੈਕ ਹੁੰਦੇ ਨੇ, ਕੋਈ ਵੀ ਮੁਲਕ ਆਪਣੇ ਮੌਤਾਂ ਦੇ ਸਹੀ ਅੰਕੜੇ ਸਾਰਵਜਨਿਕ ਨਹੀਂ ਕਰਦਾ, ਇਹ ਆਮ ਮੰਨਿਆ ਜਾਂਦਾ ਹੈ। ਹੁਣ ਪਾਕਿਸਤਾਨ ਦੇ ਵਿੱਚ ਵੀ ਕਿੰਨੀਆਂ ਮੌਤਾਂ ਹੋਈਆਂ, ਇਹ ਜ਼ਿਆਦਾ ਚੰਗੀ ਤਰ੍ਹਾਂ ਉੱਥੋਂ ਦੇ ਸਥਾਨਕ ਲੋਕ, ਆਲੇ ਦੁਆਲੇ ਦੇ ਲੋਕ ਜਾਂ ਉੱਥੋਂ ਦੀ ਸਰਕਾਰ ਜਾਣਦੀ ਹੈ। ਪਰ ਹਾਂ, ਭਾਰਤ ਵਾਲੇ ਪਾਸੇ ਪਾਕਿਸਤਾਨ ਵੱਲੋਂ ਤੁਰੰਤ ਜਵਾਬੀ ਕਾਰਵਾਈ ਕੀਤੀ ਗਈ ਸੀ ਪੁੰਛ ਸੈਕਟਰ ਦੇ ਵਿੱਚ। ਇਹ ਭਾਰਤ ਦਾ ਹਿੱਸਾ ਹੈ, ਜੰਮੂ ਕਸ਼ਮੀਰ ਦਾ ਹਿੱਸਾ ਹੈ। ਪੁੰਛ 'ਚ ਗੋਲੀਬਾਰੀ ਕੀਤੀ ਗਈ, ਕਈ ਉੱਥੇ ਲੋਕ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਗੋਲੀਬਾਰੀ ਕੀਤੀ ਪਾਕਿਸਤਾਨ ਦੀ ਫੌਜ ਨੇ। ਭਾਰਤੀ ਫੌਜ ਦਾ ਇਹ ਦਾਅਵਾ ਸੀ ਕਿ ਅਸੀਂ ਸਿਰਫ ਅੱਤਵਾਦੀ ਕੈਂਪਾਂ ਨੂੰ ਤਬਾਹ ਕੀਤਾ, ਤੀਹ ਸਾਲਾਂ ਤੋਂ ਉੱਥੇ ਅੱਤਵਾਦੀ ਕੈਂਪਾਂ ਦਾ ਸੰਚਾਲਨ ਹੋ ਰਿਹਾ ਸੀ, ਉੱਥੇ ਇਮਾਰਤਾਂ ਦੇ ਵਿੱਚ ਅੱਤਵਾਦੀ ਸ਼ਿਵਰ ਸੀ, ਪੜ੍ਹਾਈ ਦੇ ਨਾਂ ਤੇ ਅੱਤਵਾਦੀ ਟ੍ਰੇਨਿੰਗ ਦਿੱਤੀ ਜਾ ਰਹੀ ਸੀ ਔਰ ਬਹੁਤ ਸਾਰੇ ਉੱਥੇ ਜਿਹੜੇ ਅੱਤਵਾਦੀਆਂ ਨਾਲ ਜੁੜੇ ਲੋਕ ਨੇ ਜਾਂ ਅੱਤਵਾਦੀ ਨੇ, ਉਹ ਮਾਰੇ ਗਏ। ਹੁਣ ਉੱਥੇ ਇੱਕ ਬੜਾ ਵੱਡਾ ਨਾਮ ਹੈ ਮਸੂਦ ਅਜ਼ਹਰ। ਮਸੂਦ ਅਜ਼ਹਰ ਜੈਸ਼ੇ ਮੁਹੰਮਦ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਦਹਿਸ਼ਤਗਰਦ ਹੈ ਔਰ ਭਾਰਤ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਉਹ ਵਾਂਟਡ ਹੈ। ਪਾਕਿਸਤਾਨ ਦੀ ਸਰਕਾਰ ਹਮੇਸ਼ਾ ਉਹਨੂੰ ਸ਼ੈਲਟਰ ਦਿੰਦੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਹੁੰਦੀਆਂ ਨੇ। ਹੁਣ ਮਸੂਦ ਅਜ਼ਹਰ ਨੇ ਖੁਦ ਇੱਕ ਚਿੱਠੀ ਜਾਰੀ ਕੀਤੀ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਪਰਿਵਾਰ ਦੇ ਦਸ ਤੋਂ ਚੌਦਾਂ ਜੀ ਜਿਹੜੇ ਨੇ ਕਰੀਬੀ ਪਾ ਕੇ ਮਾਰੇ ਗਏ ਨੇ। ਹੁਣ ਇਹਦੇ 'ਚ ਜਿਹੜਾ ਜਿਹੜੇ ਦਾਅਵੇ ਆ ਰਹੇ ਨੇ, ਮਸੂਦ ਅਜ਼ਹਰ ਦੇ ਉਹਦੀ ਭੈਣ, ਉਹਦਾ ਪਤੀ, ਭਾਣਜਾ, ਉਹਦੀ ਪਤਨੀ, ਇੱਕ ਹੋਰ ਭਾਣਜੀ ਤੇ ਪਰਿਵਾਰ ਦੇ ਪੰਜ ਬੱਚੇ, ਇਹ ਕਿਹਾ ਜਾ ਰਿਹਾ ਹੈ। ਹੋਰ ਜੀ, ਔਰ ਇਸ ਤੋਂ ਇਲਾਵਾ ਉਹਦੇ ਕਰੀਬੀ ਸਾਥੀ, ਸੋ ਕੁੱਲ ਦਸ ਤੋਂ ਚੌਦਾਂ ਮਸੂਦ ਅਜ਼ਹਰ ਹੈ ਜਿਹੜਾ, ਉਹਦੇ ਟਿਕਾਣਿਆਂ ਤੇ ਵੀ ਭਾਰਤੀ ਫੌਜ ਦੀ ਸਟ੍ਰਾਈਕ ਹੋਈ ਹੈ। ਇਹ ਏਅਰ ਸਟ੍ਰਾਈਕ ਸੀ ਜਿਹਦੇ ਵਿੱਚ ਮਿਜ਼ਾਈਲਾਂ ਦਾਗੀਆਂ ਗਈਆਂ ਅੱਤਵਾਦੀ ਟਿਕਾਣਿਆਂ ਤੇ, ਔਰ ਬਹੁਤ ਸਟੀਕ, ਬਹੁਤ ਕਾਮਯਾਬ ਇਸ ਮਿਸ਼ਨ ਨੂੰ ਭਾਰਤੀ ਫੌਜ ਵੱਲੋਂ ਦੱਸਿਆ ਗਿਆ। ਔਰ ਟ੍ਰੇਨਿੰਗ ਕੈਂਪ ਨੇ ਜਿਹੜੇ ਇਹ ਪਿਛਲੇ ਲੰਮੇ ਸਮੇਂ ਤੋਂ ਪਾਕਿਸਤਾਨ 'ਚ ਚੱਲ ਰਹੇ ਸੀ, ਔਰ ਜਦੋਂ ਪੁਲਵਾਮਾ ਦਾ ਅਟੈਕ ਹੋਇਆ ਉਸ ਤੋਂ ਬਾਅਦ ਵੀ ਭਾਰਤੀ ਫੌਜ ਨੇ ਸਰਜੀਕਲ ਸਟ੍ਰਾਈਕ ਕੀਤੀ ਸੀ, ਜਦੋਂ ਵੱਡੀ ਗਿਣਤੀ ਦੇ ਵਿੱਚ ਅੱਤਵਾਦੀ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਮਾਰੇ ਗਏ ਸੀ। ਹੁਣ ਇਹ ਗੱਲ ਅੱਗੇ ਵਧਦੀ ਵਧਦੀ ਭਾਰਤ ਸਰਕਾਰ ਵੱਲੋਂ ਅੱਜ ਅੱਜ ਆਲ ਪਾਰਟੀ ਮੀਟਿੰਗ ਰੱਖੀ ਗਈ ਹੈ। ਉਮੀਦ ਹੈ ਕਿ ਪ੍ਰਧਾਨ ਮੰਤਰੀ ਇਸ ਆਲ ਪਾਰਟੀ ਮੀਟਿੰਗ ਦੀ ਅਗਵਾਈ ਕਰਨਗੇ। ਰਾਹੁਲ ਗਾਂਧੀ ਨੇ ਕੱਲ ਔਰ ਮੱਲਿਕਾਰਜੁਨ ਖੜਗੇ ਨੇ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ ਕਰਨ ਤੋਂ ਬਾਅਦ ਇਹ ਕਿਹਾ ਕਿ ਕਾਂਗਰਸ ਪਾਰਟੀ ਔਰ ਵਿਰੋਧੀ ਧਿਰ ਹਰ ਫੈਸਲੇ 'ਚ ਸਰਕਾਰ ਦੇ ਨਾਲ ਹੈ। ਪ੍ਰਧਾਨ ਮੰਤਰੀ ਰਾਸ਼ਟਰਪਤੀ ਨੂੰ ਮਿਲ ਕੇ ਆਉਂਦੇ ਨੇ, ਰਾਸ਼ਟਰਪਤੀ ਨੂੰ ਸਾਰੀਆਂ ਸਥਿਤੀਆਂ ਤੋਂ ਉਹ ਵਾਕਿਫ ਕਰਾਉਂਦੇ ਨੇ। ਨਰਿੰਦਰ ਮੋਦੀ ਭਾਰਤੀ ਫੌਜਾਂ ਦੇ ਅਧਿਕਾਰੀਆਂ ਨੂੰ ਮਿਲਦੇ ਨੇ, ਫੌਜ ਦੇ ਭਾਰਤੀ ਫੌਜ ਦੇ ਇਸ ਆਪਰੇਸ਼ਨ ਦੀ ਸ਼ਲਾਘਾ ਕਰਦੇ ਨੇ। ਇੱਕ ਤਰੀਕੇ ਨਾਲ ਭਾਰਤ ਵੱਲੋਂ ਜਿਹੜਾ ਅੱਤਵਾਦੀਆਂ ਕੈਂਪਾਂ ਤੇ ਅਟੈਕ ਕੀਤਾ ਗਿਆ ਹੈ, ਅੱਤਵਾਦੀ ਮਾਰੇ ਗਏ ਨੇ, ਇਸ ਨੂੰ ਪਹਿਲਗਾਮ ਦੇ ਬਦਲੇ ਦੇ ਰੂਪ ਦੇ ਵਿੱਚ ਪ੍ਰਚਾਰਿਤ ਕੀਤਾ ਗਿਆ ਹੈ। ਔਰ ਭਾਰਤ ਸਰਕਾਰ ਦੇ ਜਿਹੜੇ ਵੱਖ-ਵੱਖ ਜਿਹੜੇ ਬੁਲਾਰੇ ਨੇ ਸਮੇਂ-ਸਮੇਂ ਤੇ, ਉਹਨਾਂ ਦੇ ਸੁਨੇਹਾ ਤੋਂ ਇਹ ਭਾਵ ਨਿਕਲਦਾ ਹੈ ਕਿ ਭਾਰਤ ਨੇ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਇਆ, ਨਾ ਪਾਕਿਸਤਾਨ 'ਚ ਆਮ ਲੋਕ ਟਾਰਗੇਟ ਕੀਤੇ ਗਏ ਨੇ, ਨਾ ਫੌਜ ਦੇ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਇਹਦਾ ਮਤਲਬ ਹੈ ਭਾਰਤ ਨੇ ਇੱਕ ਬਦਲੇ ਦੀ ਕਾਰਵਾਈ ਨੂੰ ਅੰਜਾਮ ਦੇਤਾ। ਸੋ ਭਾਰਤ ਨੇ ਯੁੱਧ ਨਹੀਂ ਛੇੜਿਆ। ਹੁਣ ਜਿਹੜਾ ਤੁਹਾਡਾ ਸਵਾਲ ਸੀ ਸ਼ੁਰੂ 'ਚ ਕਿ ਯੁੱਧ ਹੋਏਗਾ ਜਾਂ ਨਹੀਂ, ਜੰਗ ਹੋਏਗੀ ਜਾਂ ਨਹੀਂ, ਮੈਂ ਉਹਦੇ ਤੇ ਵੀ ਸਾਰਾ ਵਿਸਥਾਰ ਲੈ ਕੇ ਆਉਣਾ। ਪਾਕਿਸਤਾਨ ਵੱਲੋਂ ਵੀ ਉਹਨਾਂ ਦੇ ਪਹਿਲਾਂ ਰੱਖਿਆ ਮੰਤਰੀ, ਫਿਰ ਪ੍ਰਧਾਨ ਮੰਤਰੀ ਵੱਲੋਂ ਇਸ ਤਰੀਕੇ ਦੀਆਂ ਗੱਲਾਂ ਵੱਖ-ਵੱਖ ਇੰਟਰਵਿਊਜ਼ 'ਚ ਕੀਤੀਆਂ ਗਈਆਂ ਕਿ ਅਗਰ ਭਾਰਤ ਅੱਗੇ ਨਹੀਂ ਵਧਦਾ ਤੇ ਅਸੀਂ ਵੀ ਸਥਿਤੀ ਨੂੰ ਜਿਉਂ ਦੀ ਤਿਉਂ ਬਣਾ ਸਕਦੇ ਹਾਂ। ਸੋ ਅਗਰ ਭਾਰਤ ਅਟੈਕ ਨਹੀਂ ਕਰਦਾ ਇੱਕ ਤਰੀਕੇ ਨਾਲ ਤੇ ਪਾਕਿਸਤਾਨ ਵੀ ਪਹਿਲ ਨਹੀਂ ਕਰੇਗਾ, ਉਹ ਇਸ ਤਰੀਕੇ ਦੀ ਗੱਲ ਕਹਿ ਰਹੇ ਨੇ। ਹਾਲਾਂਕਿ ਜਦੋਂ ਅੱਤਵਾਦੀ ਕੈਂਪਾਂ ਤੇ ਭਾਰਤ ਨੇ ਹਮਲਾ ਕੀਤਾ, ਪਾਕਿਸਤਾਨ ਨੇ ਵੀ ਜਵਾਬੀ ਕਾਰਵਾਈ ਕੀਤੀ ਪੁੰਛ ਸੈਕਟਰ ਦੇ ਵਿੱਚ, ਉੱਥੇ ਕੁਝ ਲੋਕ ਮਾਰੇ ਗਏ ਨੇ। ਅੰਕੜੇ ਕਈ ਤਰ੍ਹਾਂ ਦੇ ਆ ਰਹੇ ਨੇ, ਅੰਕੜਿਆਂ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈ। ਇਹ ਗੱਲ ਹੈ ਕਿ ਮੌਤਾਂ ਹੋਈਆਂ ਨੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵੀ ਇੱਕ ਟਵੀਟ ਕਰਕੇ ਕੁਝ ਲੋਕਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੋ ਪੁੰਛ ਸੈਕਟਰ ਦੇ ਵਿੱਚ ਗੋਲੀਬਾਰੀ ਹੋਈ ਹੈ ਪਾਕਿਸਤਾਨ ਦੇ ਵਿੱਚ ਭਾਰਤੀ ਫੌਜ ਵੱਲੋਂ ਔਰ ਪੁੰਛ 'ਚ ਪਾਕਿਸਤਾਨੀ ਫੌਜ ਵੱਲੋਂ। ਹੁਣ ਜਿਹੜਾ ਸਵਾਲ ਹੈ, ਸਾਰੇ ਦਿਨ ਇਸ ਘਟਨਾ ਤੋਂ ਬਾਅਦ ਕੱਲ ਰਾਤ ਨੂੰ ਵੀ ਭਾਰਤ ਦੇ ਵਿੱਚ ਬਲੈਕਆਊਟ ਕਈ ਸ਼ਹਿਰਾਂ ਦੇ ਵਿੱਚ ਟੈਸਟ ਕੀਤਾ ਗਿਆ। Punjab ਦੇ ਕਈ ਸਰਹੱਦੀ ਸ਼ਹਿਰ, ਫਿਰੋਜ਼ਪੁਰ ਸੀ, ਚੰਡੀਗੜ੍ਹ, ਮੋਹਾਲੀ ਵੀ ਸੀ, ਲੁਧਿਆਣਾ ਦਾ ਕੁਝ ਹਿੱਸਾ ਸੀ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਕਈ ਜਗ੍ਹਾ ਦੇ ਉੱਤੇ ਬਲੈਕਆਊਟ ਕੀਤੇ ਗਏ। ਲੋਕਾਂ ਨੂੰ ਸਮਝਾਇਆ ਗਿਆ ਕਿ ਬਲੈਕਆਊਟ ਵੇਲੇ ਤੁਸੀਂ ਕਿਵੇਂ ਆਪਣੇ ਆਪ ਦੀ ਸੁਰੱਖਿਆ ਕਰਨੀ ਹੈ। ਇਹ ਜਾਣਕਾਰੀ ਹੌਲੀ-ਹੌਲੀ ਲੋਕਾਂ ਤੱਕ ਪਹੁੰਚੀ ਹੈ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਪਹਿਲੀ ਵਾਰੀ ਭਾਰਤ ਦੇ ਵਿੱਚ ਬਲੈਕਆਊਟ ਵਰਗੀਆਂ ਸਥਿਤੀਆਂ ਅੱਜ ਦੀ ਜਨਰੇਸ਼ਨ ਨੂੰ ਸਮਝਾਈਆਂ ਗਈਆਂ ਨੇ। ਹਾਲਾਂਕਿ ਜਿਹੜੇ ਪੁਰਾਣੇ ਲੋਕ ਨੇ, ਬਜ਼ੁਰਗ ਲੋਕ ਨੇ, ਉਹ ਸਾਰੇ ਇਹਨਾਂ ਸਥਿਤੀਆਂ ਤੋਂ ਵਾਕਿਫ ਨੇ ਔਰ ਮੇਰੇ ਵਰਗੇ ਲੋਕ ਜਿਹੜੇ ਉਦੋਂ ਜੰਮੇ ਨਹੀਂ ਸੀ, ਸਾਡੇ ਲਈ ਇਹ ਬਲੈਕਆਊਟ ਵਰਗੀਆਂ ਸਥਿਤੀਆਂ ਦੇਖਣਾ ਪਹਿਲੀ ਵਾਰ ਸੀ। ਪਰ ਇੱਕ ਹੋਰ ਬੜੀ ਜਿਹੜੀ ਸਥਿਤੀ ਹੈ ਉਹ ਦੇਖੀ ਗਈ Punjab ਦੇ ਵਿੱਚ। ਜਿਹੜੇ ਸਾਡੇ ਸਰਹੱਦੀ ਇਲਾਕੇ ਨੇ, ਕੰਡਿਆਲੀ ਤਾਰ ਤੋਂ ਉਸ ਪਾਰ ਦੇ, ਇਸ ਪਾਰ ਦੇ Punjab ਦੇ ਦੋ ਢਾਈ ਸੌ ਪਿੰਡ ਤਾਂ ਨੇ, ਉੱਥੇ ਲੋਕ ਬਹੁਤ ਜ਼ਿਆਦਾ ਡਰੇ ਹੋਏ ਨੇ। ਉਹਨਾਂ ਨੇ ਆਪਣੇ ਸਮਾਨ ਟਰੈਕਟਰ ਟਰਾਲੀਆਂ ਦੇ ਜ਼ਰੀਏ ਆਪਣੇ ਰਿਸ਼ਤੇਦਾਰਾਂ ਕੋਲ ਉਹ ਜਾ ਰਹੇ ਨੇ ਔਰ ਦੂਰ ਦੁਰਾਡੇ ਇਲਾਕਿਆਂ 'ਚ ਜਾ ਰਹੇ ਨੇ। ਫਿਰੋਜ਼ਪੁਰ ਵਾਲੇ ਪਾਸੇ ਵੀ ਬਹੁਤ ਜ਼ਿਆਦਾ ਲੋਕ ਆਪਣਾ ਸਾਜੋ ਸਮਾਨ ਲੈ ਕੇ ਘਰਾਂ 'ਚੋਂ ਜਾ ਰਹੇ ਨੇ। Punjab ਦੇ ਵਿੱਚੋਂ ਬਹੁਤ ਸਾਰੇ ਯੂਪੀ ਔਰ ਬਿਹਾਰ ਦੇ ਜਿਹੜੇ ਲੋਕ, ਮਜ਼ਦੂਰ, ਆਮ ਲੋਕ ਕੰਮਕਾਰ ਲਈ Punjab ਆਏ ਸੀ, ਉਹਨਾਂ ਦੇ ਵਿੱਚੋਂ ਵੀ ਲੋਕਾਂ ਦਾ ਜਾਣਾ ਸ਼ੁਰੂ ਹੋ ਗਿਆ, ਉਹ ਵੀ ਲੋਕ ਕਾਫੀ ਜਾ ਰਹੇ ਨੇ। ਔਰ ਸਰਹੱਦੀ ਇਲਾਕਿਆਂ ਦੇ ਲੋਕ ਬਹੁਤ ਜ਼ਿਆਦਾ ਡਰੇ ਹੋਏ ਨੇ ਔਰ ਸ਼ਹਿਰੀ ਇਲਾਕਿਆਂ ਦੇ ਲੋਕ ਕਾਫੀ ਜ਼ਿਆਦਾ ਡਰੇ ਹੋਏ ਨੇ। ਸੋ Punjab ਦੇ ਵਿੱਚ ਡਰ ਦਾ, ਚਿੰਤਾ ਦਾ ਮਾਹੌਲ ਬਿਲਕੁਲ ਹੈ। ਹਾਲਾਂਕਿ ਪੰਜਾਬੀ ਦਲੇਰ ਨੇ, ਜੰਗਾਂ ਦੇ ਵਿੱਚ ਭਾਰਤੀ ਫੌਜ ਦੇ ਨਾਲ ਖੜਦੇ ਰਹੇ ਨੇ, ਇਸ ਵਾਰ ਵੀ ਖੜਨ ਦਾ ਭਰੋਸਾ ਦਿੱਤਾ ਹੈ। ਜੰਗਾਂ ਵੇਲੇ ਲੰਗਰ ਦੀ ਸੇਵਾ ਵੀ ਸਾਡੇ ਨੌਜਵਾਨ ਕਰਦੇ ਰਹੇ ਨੇ, ਹੁਣ ਵੀ ਕਰਨਗੇ ਅਗਰ ਅਜਿਹੀ ਨੌਬਤ ਆਉਂਦੀ ਹੈ। ਪਰ ਚਿੰਤਾ ਸਾਰਿਆਂ ਨੂੰ ਹੈ, ਕਿਉਂਕਿ ਜਦੋਂ ਵੀ ਜੰਗ ਲੱਗਦੀ ਹੈ, ਯੁੱਧ ਲੱਗਦਾ ਹੈ, ਭਾਵੇਂ ਜੰਮੂ ਕਸ਼ਮੀਰ ਦਾ ਹਿੱਸਾ ਹੈ ਜਾਂ Punjab ਦਾ ਹਿੱਸਾ ਹੈ, ਸਭ ਤੋਂ ਵੱਧ ਤਬਾਹੀ ਤੇ ਨੁਕਸਾਨ ਇਸ ਖਿੱਤੇ ਦਾ ਹੁੰਦਾ। ਇਸ ਕਰਕੇ ਚਿੰਤਾ Punjab ਦੇ ਵਿੱਚ ਸਾਰਿਆਂ ਨੂੰ ਹੈ ਵੀ ਕਿਤੇ ਜੰਗ ਲੱਗ ਨਾ ਜਾਵੇ। ਚਾਹੁੰਦੇ ਜ਼ਿਆਦਾਤਰ ਲੋਕ ਨਹੀਂ ਹੈ ਕਿ ਜੰਗ ਲੱਗ ਜੇ। ਹੁਣ ਜੰਗ ਲੱਗਣੀ ਚਾਹੀਦੀ ਹੈ। ਕਿਤੇ ਨਾ ਕਿਤੇ ਭਾਰਤ ਦਾ ਜਿਹੜਾ ਮੀਡੀਆ ਹੈ, ਐਕਸ਼ਨ ਮੀਡੀਆ ਮੈਂ ਕਹੂੰਗਾ, ਜਿਵੇਂ ਐਕਸ਼ਨ ਫਿਲਮਾਂ ਹੁੰਦੀਆਂ ਨੇ ਨਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹਿੰਸਾ ਹੁੰਦੀ ਹੈ। ਇਸ ਤਰ੍ਹਾਂ ਭਾਰਤ ਦੇ ਵਿੱਚ ਵੀ ਇੱਕ ਐਕਸ਼ਨ ਮੀਡੀਆ ਬਣ ਗਿਆ ਜਿਹੜਾ ਬਹੁਤ ਜ਼ਿਆਦਾ ਹਿੰਸਾਵਾਦੀ ਗੱਲਾਂ ਜਾਂ ਹਿੰਸਾ ਨੂੰ ਪ੍ਰਮੋਟ ਕਰਨ ਦੀ ਗੱਲ, ਹਿੰਸਾ ਭਾਵ ਜੰਗ, ਜੰਗ ਵੀ ਹਿੰਸਾ ਹੈ। ਹਜੇ ਤੱਕ ਭਾਰਤ ਨੇ ਪਾਕਿਸਤਾਨ ਨਾਲ ਕਈ ਜੰਗਾਂ ਲੜੀਆਂ, ਕਈ ਵਾਰ ਪਾਕਿਸਤਾਨ ਨੇ ਹਮਲੇ ਕੀਤੇ। ਪੈਂਹਠ ਦੀ ਜੰਗ ਹੈ, ਇਕਹੱਤਰ ਦੀ ਜੰਗ ਹੈ, ਕਾਰਗਿਲ ਦੀ ਜੰਗ ਹੈ, ਅਣ ਐਲਾਨੀਆਂ ਜੰਗਾਂ ਅੱਤਵਾਦ ਦੇ ਰੂਪ ਦੇ ਵਿੱਚ ਵੀ ਨੇ। ਪਰ ਇਹਨਾਂ ਜੰਗਾਂ ਦੇ ਨਾਲ ਅੱਜ ਤੱਕ ਦੋਹਾਂ ਮੁਲਕਾਂ ਦੇ ਵਿੱਚ ਗੱਲ ਕਿਸੇ ਨਤੀਜੇ ਤੇ ਨਹੀਂ ਪਹੁੰਚੀ। ਇਕਹੱਤਰ ਦੀ ਜੰਗ ਤੋਂ ਬਾਅਦ ਸ਼ਿਮਲਾ ਸਮਝੌਤਾ ਹੋਇਆ ਕਿ ਹੁਣ ਆਪਾਂ ਜੰਗਾਂ ਨਹੀਂ ਕਰਨੀਆਂ, ਸ਼ਾਂਤੀ ਬਣਾ ਕੇ ਰੱਖਣੀ ਆ। ਸ਼ਿਮਲੇ ਸਮਝੌਤੇ ਟੁੱਟ ਗਏ, ਪਾਣੀਆਂ ਦੇ ਸਮਝੌਤੇ ਰੋਕੇ ਗਏ ਨੇ। ਸੋ ਸਥਿਤੀਆਂ ਚੰਗੀਆਂ ਨਹੀਂ ਹੈ। ਪੁਰਾਣੀਆਂ ਜੰਗਾਂ ਦਾ ਇਤਿਹਾਸ ਕਹਿੰਦਾ ਹੈ ਕਿ ਜੰਗ ਚੋਂ ਨਿਕਲਿਆ ਕੁਛ ਨਹੀਂ। ਹੁਣ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਸਾਰੇ ਬੁੱਧੀਜੀਵੀ, ਸਿਆਣੇ ਲੋਕ, Punjab ਦੀ ਬਹੁਗਿਣਤੀ ਇਸ ਗੱਲ ਦੀ ਵਕਾਲਤ ਕਰ ਰਹੀ ਹੈ ਕਿ ਜੰਗ ਨਹੀਂ ਲੜੀ ਜਾਣੀ ਚਾਹੀਦੀ, ਮਸਲੇ ਗੱਲਾਂ ਬਾਤਾਂ ਦੇ ਨਾਲ ਨਿਬੇੜਨੇ ਚਾਹੀਦੇ ਨੇ। ਅਗਰ ਪਾਕਿਸਤਾਨ ਦੇ ਵਿੱਚ ਅੱਤਵਾਦੀ ਕੈਂਪ ਨੇ ਤਾਂ ਭਾਰਤ ਦੀ ਫੌਜ ਅੱਤਵਾਦੀ ਕੈਂਪਾਂ ਨੂੰ ਜ਼ਰੂਰ ਨਿਸ਼ਾਨਾ ਬਣਾਵੇ, ਪਰ ਜੰਗ ਵਾਲੇ ਪਾਸੇ ਨਾ ਜਾਵੇ। ਔਰ ਜਿਹੜੇ ਪੁਲਵਾਮਾ ਦੇ ਵਿੱਚ ਲੋਕ ਸਾਡੇ ਮਾਰੇ ਗਏ, ਜਿਹੜੇ ਸ਼ਹੀਦ ਹੋਏ ਹੈ, ਨਿਸ਼ਚਿਤ ਤੌਰ ਤੇ ਉਹਨਾਂ ਤੋਂ ਪਹਿਲਾਂ ਸਾਡੇ ਹਜ਼ਾਰਾਂ ਫੌਜੀ ਵੀ ਸ਼ਹੀਦ ਹੋਏ ਨੇ। ਸਿਰਫ ਪੁਲਵਾਮਾ ਦੇ ਉਹ ਵਿੱਚ ਉਹ ਛੱਬੀ ਸੈਲਾਨੀ ਸ਼ਹੀਦ ਨਹੀਂ ਹੋਏ, ਆਏ ਦਿਨ ਸਾਡੇ ਫੌਜੀ ਵੀ ਸ਼ਹੀਦ ਹੋਏ ਨੇ। ਔਰ ਪੁਲਵਾਮਾ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਸਾਡੇ ਫੌਜੀ ਬਹੁਤ ਵੱਡੀ ਗਿਣਤੀ 'ਚ ਸ਼ਹੀਦ ਹੋਏ ਨੇ। ਸੋ ਜਦੋਂ ਇੱਕ ਮੁਲਕ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਹਮਲਿਆਂ ਦਾ ਸ਼ਿਕਾਰ ਹੁੰਨੇ ਆ ਤੇ ਕਿਸੇ ਇੱਕ ਹਮਲੇ ਨੂੰ ਆਧਾਰ ਬਣਾ ਕੇ ਅਗਰ ਅਸੀਂ ਜੰਗ ਕਰਦੇ ਹਾਂ ਤੇ ਫਿਰ ਇਹ ਗੱਲ ਜ਼ਰੂਰ ਤੈਅ ਹੈ ਕਿ ਜੰਗ ਦੇ ਵਿੱਚ ਵੀ ਮੌਤਾਂ ਹੀ ਹੋਣੀਆਂ ਨੇ। ਪਿਛਲੀਆਂ ਜੰਗਾਂ ਇਸ ਗੱਲ ਦਾ ਗਵਾਹ ਨੇ ਕਿ ਪਾਕਿਸਤਾਨ ਦੇ ਨਾਲ ਰਿਸ਼ਤੇ ਸਾਡੇ ਨਹੀਂ ਸੁਧਰੇ, ਨਾ ਭਾਰਤ ਵਾਲੇ ਪਾਸੇ ਨਾ ਪਾਕਿਸਤਾਨ ਵਾਲੇ ਪਾਸੇ, ਦੋਵਾਂ ਪਾਸੇ ਤਣਾਅ ਉਹਨਾਂ ਜੰਗਾਂ ਤੋਂ ਬਾਅਦ ਵੀ ਬਰਕਰਾਰ ਹੈ। ਅਜਿਹੀਆਂ ਸਥਿਤੀਆਂ ਦੇ ਵਿੱਚ ਅੱਜ ਜਦੋਂ ਜੰਗ ਬਿਲਕੁਲ ਨਵੀਂ ਤਰ੍ਹਾਂ ਦੇ ਦੌਰ 'ਚ ਆ ਚੁੱਕੀ ਹੈ, ਅਸੀਂ ਯੂਕਰੇਨ ਔਰ ਰਸ਼ੀਆ ਦੀ ਜੰਗ ਦੇਖੀ ਹੈ। ਪੁਤਿਨ ਦਾਅਵਾ ਕਰਦੇ ਸੀ ਕਿ ਯੂਕਰੇਨ ਅਸੀਂ ਬਹੁਤ ਜਲਦੀ ਖਤਮ ਕਰ ਦਾਂਗੇ। ਅੱਜ ਵੀ ਉਹ ਜੰਗ ਚੱਲ ਰਹੀ ਹੈ। ਦੋ ਸਾਲ, ਡੇਢ ਦੋ ਸਾਲ ਪਹਿਲਾਂ ਫਰਵਰੀ ਬਾਈ ਦੇ ਕਰੀਬ, ਫਰਵਰੀ ਬਾਈ ਦੇ ਕਰੀਬ ਇਹ ਜੰਗ ਸ਼ੁਰੂ ਹੋਈ ਸੀ। ਫਰਵਰੀ ਬਾਈ 'ਚ ਜਦੋਂ ਗੱਲ ਵਿਗੜਨੀ ਸ਼ੁਰੂ ਹੋਈ, ਹੌਲੀ ਹੌਲੀ ਜੰਗ ਸ਼ੁਰੂ ਹੋ ਗਈ, ਅੱਜ ਤੱਕ ਉਹ ਜੰਗ ਖਤਮ ਨਹੀਂ ਹੋਈ। ਔਰ ਹੁਣ ਅਸੀਂ ਇਹ ਵੀ ਸਮਝੀਏ ਕਿ ਜਦੋਂ ਕੋਈ ਦੋ ਮੁਲਕ ਲੜਦੇ ਨੇ ਤੇ ਬਹੁਤ ਸਾਰੇ ਮੁਲਕ ਉਹਨਾਂ ਦੋ ਮੁਲਕਾਂ ਦੇ ਵਿੱਚ ਵੱਖੋ ਵੱਖਰੇ ਰੂਪ ਤੇ ਆ ਕੇ ਖੜੇ ਹੋ ਜਾਂਦੇ ਨੇ, ਭਾਵੇਂ ਉਹਨਾਂ ਦੇ ਆਪਣੇ ਹਿੱਤ ਸਾਧਣੇ ਨੇ, ਭਾਵੇਂ ਉਹਨਾਂ ਦੀਆਂ ਦੋਸਤੀਆਂ ਕਹਿ ਲਓ। ਔਰ ਮੈਂ ਬੜਾ ਹੈਰਾਨ ਹੋਇਆ ਕੱਲ, ਯੂਕਰੇਨ ਔਰ ਰਸ਼ੀਆ 'ਚ ਯੁੱਧ ਚੱਲ ਰਿਹਾ, ਭਾਰਤ ਨੂੰ ਔਰ ਪਾਕਿਸਤਾਨ ਨੂੰ ਸਲਾਹ ਇਹ ਦਿੱਤੀ ਜਾ ਰਹੀ ਹੈ ਕਿ ਗੱਲਬਾਤ ਦੇ ਜ਼ਰੀਏ ਸ਼ਾਂਤੀ ਨਾਲ ਮਸਲੇ ਨਿਬੇੜੋ। ਜਿਹੜੇ ਦੇਸ਼ ਖੁਦ ਜੰਗ ਲੜ ਰਹੇ ਨੇ ਉਹ ਦੂਸਰਿਆਂ ਨੂੰ ਕਹਿ ਰਹੇ ਨੇ ਕਿ ਗੱਲਬਾਤ ਦੇ ਨਾਲ, ਸ਼ਾਂਤੀ ਦੇ ਨਾਲ ਮਸਲੇ ਨਿਬੇੜੋ। ਉਹਨਾਂ ਨੇ ਗੱਲ ਵੈਸੇ ਚੰਗੀ ਕੀਤੀ ਹੈ, ਪਰ ਉਹ ਚਾਹੁੰਦੇ ਨੇ ਕਿ ਅਸੀਂ ਭਾਵੇਂ ਅਮਲ ਨਾ ਕਰੀਏ, ਤੁਸੀਂ ਅਮਲ ਕਰੋ। ਸੋ ਇਹਦਾ ਮਤਲਬ ਅਸੀਂ ਇਹ ਸਮਝ ਸਕਦੇ ਹਾਂ ਕਿ ਜੰਗ ਜਦੋਂ ਸ਼ੁਰੂ ਹੁੰਦੀ ਹੈ, ਫਿਰ ਉਹ ਮਜਬੂਰੀ ਬਣ ਜਾਂਦੀ ਹੈ। ਔਰ ਅੱਜ ਦੇ ਸਮੇਂ ਜਿਹੜੀ ਜੰਗ ਹੈ, ਉਹ ਬਹੁਤ ਘਾਤਕ ਹਥਿਆਰ ਨੇ। ਅੱਜ ਕੱਲ੍ਹ ਪੈਦਲ ਫੌਜੀਆਂ ਦੀ ਜੰਗ ਨਹੀਂ ਹੈ ਕਿਸੇ ਵੇਲੇ ਕਿ ਘੋੜਸਵਾਰ ਫੌਜੀ ਨੇ ਤੇ ਪੈਦਲ ਸੈਨਾ ਹੈ। ਹੁਣ ਮਿਜ਼ਾਈਲਾਂ ਦੇ ਰੂਪ ਦੇ ਵਿੱਚ ਇੱਕ ਮੁਲਕ ਤੋਂ ਦੂਜੇ ਮੁਲਕ 'ਚ ਟਾਰਗੇਟ ਫਿੱਟ ਕਰਕੇ ਅਟੈਕ ਕਰਨ ਦੇ ਰੂਪ ਦੇ ਵਿੱਚ ਜੰਗਾਂ ਹੁੰਦੀਆਂ ਨੇ, ਜਿਹੜੀਆਂ ਬਹੁਤ ਜ਼ਿਆਦਾ ਵਿਨਾਸ਼ਕਾਰੀ ਨੇ। ਅਸੀਂ ਆਏ ਦਿਨ ਦੁਨੀਆ ਦੇ ਵਿੱਚ ਜੰਗਾਂ ਦੀਆਂ ਤਸਵੀਰਾਂ ਦੇਖ ਰਹੇ ਹਾਂ। ਸੋ ਅਗਰ ਅਸੀਂ ਹੁਣ ਗੱਲ ਕਰੀਏ ਭਾਰਤ ਤੇ ਪਾਕਿਸਤਾਨ ਦੇ ਵਿੱਚ, ਅੜਤਾਲੀ ਤੋਂ ਬਹੱਤਰ ਘੰਟੇ ਬਹੁਤ ਜ਼ਿਆਦਾ ਨਾਜ਼ੁਕ ਨੇ ਔਰ ਕਿਤੇ ਨਾ ਕਿਤੇ ਸਾਡੇ ਕੌਮੀ ਮੀਡੀਆ ਨੂੰ, ਇੱਕ ਵੱਡਾ ਹਿੱਸਾ ਜਿਨ੍ਹਾਂ ਦੇ ਵਿੱਚ ਐਕਸ਼ਨ ਮੀਡੀਆ ਵੀ ਹੈ, ਉਸ ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੰਜਾਬ ਦੀਆਂ ਸਥਿਤੀਆਂ ਸਮਝੇ, ਜੰਮੂ ਕਸ਼ਮੀਰ ਦੀਆਂ ਸਥਿਤੀਆਂ ਸਮਝੇ। ਇਸ ਅੱਤਵਾਦੀ ਹਮਲੇ ਨੇ ਜੰਮੂ ਕਸ਼ਮੀਰ ਦੇ ਲੋਕਾਂ ਦੀ ਰੋਜ਼ੀ ਰੋਟੀ ਖਤਮ ਕਰਤੀ, ਜਿਹੜੇ ਟੂਰਿਜ਼ਮ ਦੇ ਸਿਰ ਤੇ ਰੋਜ਼ੀ ਰੋਟੀ ਖਾ ਰਹੇ ਸੀ। ਔਰ ਕਸ਼ਮੀਰ ਦੇ ਲੋਕ ਵੀ ਹੁਣ ਇਹ ਮਹਿਸੂਸ ਕਰਦੇ ਨੇ ਕਿ ਪਾਕਿਸਤਾਨ ਵਿਚਲੇ ਅੱਤਵਾਦੀ ਕਸ਼ਮੀਰੀਆਂ ਦੇ ਹਮਦਰਦ ਨਹੀਂ, ਦੁਸ਼ਮਣ ਨੇ। ਔਰ ਉਹਨਾਂ ਨੇ ਜਿਸ ਤਰ੍ਹਾਂ ਨਾਲ ਕਸ਼ਮੀਰ 'ਚ ਆ ਕੇ, ਪਹਿਲਗਾਮ 'ਚ ਆ ਕੇ ਅਟੈਕ ਕੀਤਾ, ਸੈਲਾਨੀਆਂ ਦੀ ਆਮਦ ਖਤਮ ਹੈ। ਔਰ ਛੇ ਮਹੀਨੇ ਅਗਰ ਕਸ਼ਮੀਰ 'ਚ, ਜੰਮੂ ਕਸ਼ਮੀਰ 'ਚ ਸੈਲਾਨੀ ਨਹੀਂ ਜਾਂਦੇ, ਉਹਨਾਂ ਦੀ ਰੋਜ਼ੀ ਰੋਟੀ ਇੱਕ ਸਾਲ ਦੀ ਚੌਪਟ ਹੋਣੀ ਹੈ। ਕਸ਼ਮੀਰੀ ਇਹ ਗੱਲ ਨੂੰ ਸਮਝ ਰਹੇ ਨੇ ਔਰ ਅੱਜ ਅੱਤਵਾਦ ਦੇ ਖਿਲਾਫ ਕਸ਼ਮੀਰੀ ਵੀ ਨੇ। ਔਰ ਪੰਜਾਬ, ਅਸੀਂ ਉਹ ਕਾਲਾ ਦੌਰ ਹੰਢਾ ਚੁੱਕੇ ਹਾਂ। Punjab ਦੇ ਵਿੱਚ ਕਿਸੇ ਤਰ੍ਹਾਂ ਦਾ ਸਮਰਥਨ ਅੱਤਵਾਦ ਨੂੰ ਬਿਲਕੁਲ ਨਹੀਂ ਹੈ ਔਰ Punjab ਨੇ ਭੁਗਤਿਆ। ਇਸੇ ਕਰਕੇ Punjab 'ਚ ਉਦਯੋਗ ਨਹੀਂ ਆਉਂਦਾ। ਅੱਜ ਦੇ ਜੋ ਹਾਲਾਤ ਨੇ, ਭਾਰਤ ਤੇ ਪਾਕਿਸਤਾਨ ਦੇ ਵਿੱਚ ਜਦੋਂ ਤਣਾਅ ਹੁੰਦਾ ਹੈ ਤੇ Punjab ਸਭ ਤੋਂ ਵੱਧ ਚਿੰਤਾ ਵਾਲਾ ਸੂਬਾ ਹੈ। ਹੁਣ ਸਾਡੇ ਲੋਕ ਟਰੈਕਟਰ ਟਰਾਲੀਆਂ ਤੇ ਸਮਾਨ ਸ਼ਿਫਟ ਕਰ ਰਹੇ ਨੇ ਤੇ ਉਦਯੋਗ Punjab 'ਚ ਕਿੱਥੋਂ ਆਏਗਾ? ਸੋ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਇਸ ਵਕਤ ਮੁਲਕ 'ਚ ਨੇ, ਅਗਰ ਭਾਰਤ ਔਰ ਪਾਕਿਸਤਾਨ ਦੇ ਵਿੱਚ ਜੰਗ ਲੱਗਦੀ ਹੈ, ਦੋਵੇਂ ਦੇਸ਼ਾਂ ਦੀ ਆਰਥਿਕਤਾ ਬੁਰੇ ਤੌਰ ਤੇ ਨੁਕਸਾਨੀ ਜਾਏਗੀ। ਪਾਕਿਸਤਾਨ ਵੀ ਆਰਥਿਕ ਤੌਰ ਤੇ ਕਮਜ਼ੋਰ ਹੈ ਔਰ ਭਾਰਤ ਦੇ ਵੀ ਕਈ ਸੂਬੇ ਆਰਥਿਕ ਤੌਰ ਤੇ ਕਮਜ਼ੋਰ ਹੈ। Punjab ਆਰਥਿਕ ਪੱਖੋਂ ਟੁੱਟਿਆ ਪਿਆ ਹੈ ਔਰ ਇਸ ਜੰਗ ਨਾਲ ਝੋਨੇ ਦੀ ਫਸਲ ਦੀ ਲੁਆਈ ਡੈਮੇਜ ਹੋਏਗੀ, ਪਾਕਿਸਤਾਨ ਵਾਲੇ ਪਾਸੇ ਵੀ, ਭਾਰਤ ਵਾਲੇ ਪਾਸੇ ਵੀ। ਦੋਵਾਂ ਮੁਲਕਾਂ ਦਾ ਨੁਕਸਾਨ ਹੈ। ਸੋ ਜੰਗ ਤੋਂ ਬਚਣ ਦੀ ਜ਼ਰੂਰਤ ਹੈ ਔਰ ਇਹ ਵੀ ਜ਼ਰੂਰੀ ਹੈ ਕਿ ਦੋਵੇਂ ਮੁਲਕ, ਭਾਰਤ ਖਾਸ ਤੌਰ ਤੇ ਔਰ ਪਾਕਿਸਤਾਨ ਵੀ ਖਾਸ ਤੌਰ ਤੇ, ਦੋਵੇਂ ਮੁਲਕ, ਪਾਕਿਸਤਾਨ ਆਪਣੇ ਅੱਤਵਾਦੀ ਕੈਂਪ ਖਤਮ ਕਰੇ। ਔਰ ਅਗਰ ਪਾਕਿਸਤਾਨ ਤੋਂ ਅੱਤਵਾਦੀ ਕੰਟਰੋਲ ਨਹੀਂ ਹੁੰਦੇ, ਕਿਉਂਕਿ ਇਸ ਤਰ੍ਹਾਂ ਦੀਆਂ ਵੀ ਗੱਲਾਂ ਪਾਕਿਸਤਾਨ ਵੱਲੋਂ ਕਹੀਆਂ ਜਾਂਦੀਆਂ ਕਿ ਅਸੀਂ ਖੁਦ ਅੱਤਵਾਦ ਪੀੜਤ ਹਾਂ, ਸੋ ਅਗਰ ਪਾਕਿਸਤਾਨ ਤੋਂ ਅੱਤਵਾਦ ਅੱਤਵਾਦ ਕੰਟਰੋਲ ਨਹੀਂ ਹੁੰਦਾ ਤੇ ਪਾਕਿਸਤਾਨ ਇੰਟਰਨੈਸ਼ਨਲ ਕਮਿਊਨਿਟੀ ਨੂੰ ਅਪੀਲ ਕਰੇ ਕਿ ਇੰਟਰਨੈਸ਼ਨਲ ਕਮਿਊਨਿਟੀ ਪਾਕਿਸਤਾਨ ਦੇ ਵਿੱਚ ਅੱਤਵਾਦ ਦਾ ਖਾਤਮਾ ਕਰੇ, ਜਿਵੇਂ ਅਮਰੀਕਾ ਨੇ ਓਸਾਮਾ ਬਿਨ ਬਿਨ ਲਾਦੇਨ ਨੂੰ ਪਾਕਿਸਤਾਨ 'ਚ ਜਾ ਕੇ ਮਾਰਿਆ ਸੀ। ਸੋ ਪਾਕਿਸਤਾਨ ਤੋਂ ਐਡੀ ਜੁਰਅਤ ਨਹੀਂ ਹੋਈ, ਹਿੰਮਤ ਨਹੀਂ ਹੋਈ ਕਿ ਉਹ ਓਸਾਮਾ ਬਿਨ ਲਾਦੇਨ ਨੂੰ ਆਪ ਖਤਮ ਕਰ ਸਕਦੇ। ਹੁਣ ਭਾਰਤ ਦੀ ਗੱਲ ਹੈ, ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਆਪਣੀ ਆਪਣੀ ਅੰਦਰੂਨੀ ਤਾਕਤ ਨੂੰ ਹੋਰ ਤਕੜਾ ਕਰਨਾ ਪਏਗਾ। ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵੀ ਵੱਧ ਭਰੋਸੇ ਦੇ ਨਾਲ ਦੇਖਣ ਦੀ ਲੋੜ ਹੈ, ਜਿਵੇਂ ਪੰਜਾਬੀਆਂ ਨੂੰ ਕਿਸੇ ਵੇਲੇ ਘੱਟ ਭਰੋਸੇ ਨਾਲ ਦੇਖਿਆ ਜਾ ਰਿਹਾ ਸੀ, ਜਦਕਿ ਪੰਜਾਬੀ ਵੀ ਸਭ ਤੋਂ ਵੱਡੇ ਦੇਸ਼ ਭਗਤ ਨੇ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ, ਭਾਵੇਂ ਪੈਂਹਠ ਦੀ ਜੰਗ ਹੈ, ਭਾਵੇਂ ਇਕਹੱਤਰ ਦੀ ਜੰਗ ਹੈ। ਪਰਮਵੀਰ ਚੱਕਰ, ਨਿਰਮਲ ਸਿੰਘ ਸੇਖੋਂ ਪੰਜਾਬੀ, ਬਹੁਤ ਸਾਰੇ ਪੰਜਾਬੀ ਇਕਹੱਤਰ ਚ ਵੀ ਸ਼ਹੀਦ ਹੋਏ, ਪੈਂਹਠ ਚ ਵੀ। ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਫੌਜੀਆਂ ਦੇ ਬੁੱਤ ਨੇ, ਉਹ ਇਹਨਾਂ ਗੱਲਾਂ ਦੇ ਸੰਕੇਤ ਨੇ ਕਿ ਫੌਜ 'ਚ ਵੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅਗਰ ਦੇਸ਼ ਆਜ਼ਾਦ ਕਰਾਉਣ ਲਈ ਦਿੱਤੀਆਂ ਨੇ। ਔਰ ਐਕਸ਼ਨ ਮੀਡੀਆ ਦੇ ਪੱਤਰਕਾਰਾਂ ਨੂੰ punjab ਦਾ ਦੌਰਾ ਕਰਾਉਣਾ ਚਾਹੀਦਾ ਹੈ ਔਰ ਉਹਨਾਂ ਨੂੰ ਦਿਖਾਉਣਾ ਚਾਹੀਦਾ, ਮੈਨੂੰ ਲੱਗਦਾ ਹੈ ਐਨਜੀਓਜ਼ ਵਗੈਰਾ ਨੂੰ, ਕਿ punjab ਨੇ ਜੰਗਾਂ ਦੇ ਵਿੱਚ ਕਿਵੇਂ ਆਪਣਾ ਨੁਕਸਾਨ ਕਰਾਇਆ। ਔਰ ਐਕਸ਼ਨ ਮੀਡੀਆ ਦੇ ਉਹ ਪੱਤਰਕਾਰ ਜਿਹੜੇ ਦੂਰ ਦੁਰਾਡੇ ਇਲਾਕਿਆਂ ਦੇ ਨੇ, ਕੋਈ ਯੂਪੀ ਤੋਂ ਹੈ, ਕੋਈ ਗੁਜਰਾਤ ਤੋਂ ਹੈ, ਕੋਈ ਉੱਤਰ ਪ੍ਰਦੇਸ਼ ਤੋਂ ਹੈ, ਕੋਈ ਮਹਾਰਾਸ਼ਟਰ ਤੋਂ ਹੈ, ਜਿਨ੍ਹਾਂ ਨੇ ਕਦੀ ਜੰਗਾਂ ਨਹੀਂ ਦੇਖੀਆਂ, ਉਹਨਾਂ ਨੂੰ ਇਹਨਾਂ ਜੰਗਾਂ ਦੇ ਵਿੱਚ ਹੋਏ ਨੁਕਸਾਨ ਪੜ੍ਹਾਏ ਜਾਣੇ ਚਾਹੀਦੇ ਨੇ, ਕਿਉਂਕਿ ਇਹ ਬੋਲ ਦੇਣਾ ਕਿ ਜੰਗ ਕਰ ਦੇਣੀ ਚਾਹੀਦੀ ਹੈ, ਅੱਜ ਤੱਕ ਜੰਗ ਨਾਲ ਇੱਕ ਮੁਲਕ ਦੇ ਹਮਲੇ ਨਾਲ ਦੂਸਰਾ ਮੁਲਕ ਮੁਕੰਮਲ ਤੌਰ ਤੇ ਖਤਮ ਹੋਇਆ ਹੋਵੇ, ਇਹ ਸ਼ਾਇਦ ਬਹੁਤ ਘੱਟ ਹੋਇਆ ਇਤਿਹਾਸ ਦੇ ਵਿੱਚ। ਔਰ ਉਹ ਸਾਰੇ ਪੱਤਰਕਾਰ ਜਿਹੜੇ ਐਕਸ਼ਨ ਮੀਡੀਆ ਦੇ ਰੂਪ 'ਚ ਅੱਜ ਕੱਲ੍ਹ ਬਹੁਤ ਉੱਭਰ ਰਹੇ ਨੇ, ਜਿਹੜੇ ਬਹੁਤ ਜ਼ਿਆਦਾ ਜੰਗ ਦੀ ਵਕਾਲਤ ਕਰ ਰਹੇ ਨੇ, ਉਹ ਸਾਰੇ ਪੱਤਰਕਾਰਾਂ ਨੂੰ ਹੀਰੋਸ਼ੀਮਾ ਤੇ ਨਾਗਾਸਾਕੀ ਦਾ ਦੌਰਾ ਵੀ ਭਾਰਤ ਸਰਕਾਰ ਨੂੰ ਕਰਾ ਦੇਣਾ ਚਾਹੀਦਾ ਜਾਂ ਕੋਈ ਐਨਜੀਓ ਉਹਨਾਂ ਨੂੰ ਦੌਰਾ ਕਰਾ ਦੇ। ਇਹ ਬਹੁਤ ਬਹੁਤ ਸੰਜਮ ਨਾਲ ਕੰਮ ਲੈਣ ਦੀ ਜ਼ਰੂਰਤ ਹੈ ਇਸ ਵਕਤ ਮੁਲਕ ਦੇ ਵਿੱਚ। ਮੈਂ ਕਈ ਦਿਨਾਂ ਤੋਂ ਇਸ ਤਣਾਅ ਦੀ ਸਥਿਤੀ ਤੇ, ਇਸ ਜੰਗ ਦੇ ਮਾਹੌਲ ਤੇ ਮੈਂ ਕੋਈ ਪ੍ਰੋਗਰਾਮ ਨਹੀਂ ਸੀ ਕਰ ਰਿਹਾ। ਕਿਸੇ ਵੇਲੇ ਜੰਗ ਜ਼ਰੂਰੀ ਹੁੰਦੀ ਹੈ, ਕਿਸੇ ਵੇਲੇ ਜੰਗ ਜ਼ਰੂਰੀ ਹੁੰਦੀ ਹੈ, ਪਰ ਅਸੀਂ ਉਸ ਜ਼ਰੂਰਤ ਨੂੰ ਵੀ ਖਤਮ ਕਰਨਾ ਹੈ। ਇਹ ਦਾਅਵੇ ਕੀਤੇ ਜਾਂਦੇ ਨੇ, ਅਸੀਂ ਉਸ ਜ਼ਰੂਰਤ ਨੂੰ ਖਤਮ ਕਰਨਾ ਹੈ ਕਿ ਜੰਗ ਦੇ ਵਿੱਚ ਨਾ ਜਾਈਏ। ਜੰਗ ਨੇ ਵਿਨਾਸ਼ ਕਰਨਾ ਹੈ, ਪਾਕਿਸਤਾਨ ਵਾਲੇ ਪਾਸੇ ਵੀ ਔਰ punjab ਵਾਲੇ ਪਾਸੇ ਵੀ ਔਰ ਭਾਰਤ ਵਾਲੇ ਪਾਸੇ ਵੀ। ਸੋ ਅੱਜ ਦੀ ਜੰਗ ਹੈ ਜਿਹੜੀ, ਉਹ ਸੌ ਸੌ ਕਿਲੋਮੀਟਰ ਤੱਕ ਇੱਕ ਥਾਂ ਤੋਂ ਜਦੋਂ ਗੋਲਾ ਡਿੱਗਦਾ, ਅੱਜ ਉਸ ਤਰ੍ਹਾਂ ਦੀ ਜੰਗ ਹੈ। ਸੋ ਜਿਹਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਸੇਫ ਨਾ ਮੰਨੇ। ਵੱਡੀਆਂ ਵੱਡੀਆਂ ਇਮਾਰਤਾਂ ਅਸੀਂ ਵੇਖੀਆਂ ਨੇ, ਵਰਲਡ ਟ੍ਰੇਡ ਸੈਂਟਰ ਜਿਹੜਾ ਅਮਰੀਕਾ ਦੇ ਵਿੱਚ ਜਹਾਜ਼ ਟਕਰਾਏ ਸੀ। ਸੋ ਅੱਤਵਾਦ ਦਾ ਔਰ ਜੰਗ ਦਾ ਅੱਜ ਦਾ ਜਿਹੜਾ ਸਮਾਂ, ਢੰਗ ਤਰੀਕਾ ਉਹ ਬਹੁਤ ਬਦਲ ਗਿਆ। ਇਹ ਫਿਲਮੀ ਜੰਗਾਂ ਨਹੀਂ ਰਹਿ ਗਈਆਂ, ਇਹ ਜੰਗਾਂ ਬਹੁਤ ਜ਼ਿਆਦਾ ਮਨੁੱਖਤਾ ਦਾ ਘਾਣ ਕਰਨ ਵਾਲੀਆਂ ਜੰਗਾਂ ਬਣ ਗਈਆਂ। ਸੋ ਮੈਨੂੰ ਹਲੇ ਵੀ ਲੱਗਦਾ ਹੈ ਕਿ ਭਾਰਤ ਦੀ ਸਰਕਾਰ ਔਰ ਪਾਕਿਸਤਾਨ ਦੀ ਸਰਕਾਰ ਅੱਗੇ ਨਹੀਂ ਵਧਣਗੇ। ਜੋ ਸਥਿਤੀਆਂ ਨੇ, ਹੌਲੀ ਹੌਲੀ ਤਣਾਅ ਘਟਾਉਣ ਵਾਲੇ ਪਾਸੇ ਮੁੜਨਗੀਆਂ।
ਡੱਲਾ ਜੀ, ਜਦੋਂ ਪਹਿਲਗਾਮ ਹਮਲਾ ਹੋਇਆ ਸੀ ਤਾਂ ਉਸ ਵੇਲੇ ਦੇਖਿਆ ਗਿਆ ਕਿ ਹਵਾਈ ਜਹਾਜ਼ਾਂ ਦੀਆਂ ਟਿਕਟਾਂ ਮਹਿੰਗੀਆਂ ਕਰ ਦਿੱਤੀਆਂ ਗਈਆਂ, ਏਅਰਲਾਈਨਸ ਦੇ ਰੇਟ ਜੋ ਹੈ ਵਧਾ ਦਿੱਤੇ ਸੀ। ਤੇ ਹੁਣ ਆਪਾਂ ਜਦੋਂ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਜਿੰਨੇ ਵੀ ਕਰਿਆਨੇ ਵਾਲੇ ਨੇ, ਉਹਨਾਂ ਨੇ ਵੀ ਕਰਿਆਨੇ ਦੇ ਸਮਾਨ ਦੇ ਉੱਪਰ ਰੇਟ ਜੋ ਹੈ ਵਧਾ ਦਿੱਤੇ ਨੇ। ਕਾਫੀ ਰੇਟ ਅਸੀਂ ਜੋ ਹੈ ਵਧੇ ਹੋਏ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਜਦੋਂ ਕਿ ਲੋਕਾਂ ਦੇ ਵਿੱਚ ਕਾਫੀ ਜੋ ਹੈ ਇਹ ਇੱਕ ਮਾਨਸਿਕਤਾ ਬਣ ਗਈ ਹੈ ਕਿ ਅਸੀਂ ਘਰ ਦਾ ਰਾਸ਼ਨ ਜੋ ਹੈ ਇਕੱਠਾ ਕਰ ਲਈਏ, ਸਮਾਨ ਜਿਹੜਾ ਮਹਿੰਗਾ ਵਿਕ ਰਿਹਾ ਹੈ। ਇਹ ਜੋ ਸਥਿਤੀਆਂ ਬਣਦੀਆਂ ਨੇ, ਇਸ ਨੂੰ ਕਿਹੜੀ ਮਾਨਸਿਕਤਾ ਸਮਝਿਆ ਜਾਵੇ? ਇੱਕ ਪਾਸੇ ਤਾਂ ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਸਾਰੇ ਜੋ ਹੈ ਦੇਸ਼ ਭਗਤ ਹਾਂ, ਇਕਜੁੱਟ ਹਾਂ, ਤੇ ਇੱਕ ਪਾਸੇ ਇਸ ਤਰ੍ਹਾਂ ਦੀ ਮਾਨਸਿਕਤਾ। ਸੋ ਇਸ ਤਰ੍ਹਾਂ ਦੇ ਹਾਲਾਤ ਆਖਿਰ ਬਣਦੇ ਕਿਉਂ ਨੇ?
ਦੇਖੋ, ਤੁਸੀਂ ਬਹੁਤ ਵੱਡਾ ਸਮਾਜਿਕ ਮੁੱਦਾ ਚੁੱਕਿਆ ਹੈ। ਇੱਕ ਪਾਸੇ ਸਾਰੇ ਅਸੀਂ ਦੇਸ਼ ਭਗਤ ਹਾਂ ਤੇ ਇੱਕ ਪਾਸੇ ਕੁਝ ਲੋਕ ਜਿਹੜੇ ਦੇਸ਼ ਭਗਤ ਨੇ, ਪਰ ਉਹ ਦੇਸ਼ ਭਗਤੀ ਕਿਸ ਤਰ੍ਹਾਂ ਦੀ ਦਿਖਾ ਰਹੇ ਨੇ। ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਇੰਨੇ ਲੋਕ ਮਾਰੇ ਗਏ, ਛੱਬੀ ਲੋਕ ਮਾਰੇ ਗਏ ਔਰ ਬਾਕੀ ਲੋਕ ਵਾਪਸ ਆਪਣੇ ਆਪਣੇ ਘਰਾਂ 'ਚ, ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਾਣਾ ਚਾਹੁੰਦੇ ਸੀ, ਤੇ ਭਾਰਤ ਦੀਆਂ ਏਅਰਲਾਈਨਸ ਕੰਪਨੀਆਂ ਨੇ ਮਨੁੱਖਤਾ ਦਾ ਬਹੁਤ ਘਾਣ ਕੀਤਾ। ਉਹਨਾਂ ਨੇ ਅਜਿਹਾ ਚਿਹਰਾ ਦਿਖਾਇਆ ਜਿਹਦੇ ਵਿੱਚ ਸਾਨੂੰ ਲੁਟੇਰੇ ਨਜ਼ਰ ਆਏ। ਰਾਤੋਂ ਰਾਤ ਹਵਾਈ ਜਹਾਜ਼ ਦੀਆਂ ਟਿਕਟਾਂ ਦਾ ਕਿਰਾਇਆ ਵਧਾ ਦਿੱਤਾ ਗਿਆ। ਪਰ ਬੜੀ ਹੈਰਾਨੀ ਵੀ ਹੁੰਦੀ ਹੈ ਕਿ ਭਾਰਤ ਸਰਕਾਰ ਦੇ ਉਹ ਸਾਰੇ ਮਹਿਕਮੇ ਜਿਹੜੇ ਮਿੱਟੀ ਦੇ ਤੇਲ ਦੇ ਡੀਪੂਆਂ ਤੇ ਛਾਪੇ ਮਾਰਦੇ ਸੀ ਕਿ ਮਿੱਟੀ ਦਾ ਤੇਲ ਬਲੈਕ ਕੀਤਾ ਜਾ ਰਿਹਾ ਹੈ, ਜਿਹੜੇ ਛਾਪੇ ਮਾਰਦੇ ਨੇ ਕਿ ਗੈਸ ਸਿਲੰਡਰ ਬਲੈਕ ਕੀਤਾ ਜਾ ਰਿਹਾ ਹੈ, ਉਸ ਭਾਰਤ ਸਰਕਾਰ ਨੂੰ ਜਾਂ ਉਸ ਮੰਤਰਾਲੇ ਨੂੰ ਹਵਾਈ ਜਹਾਜ਼ਾਂ ਦੀਆਂ ਸੰਬੰਧਿਤ ਕੰਪਨੀਆਂ ਤੇ ਕਾਰਵਾਈ ਕਰਨ ਨੂੰ ਇੰਨਾ ਵਕਤ ਕਿਉਂ ਲੱਗ ਗਿਆ? ਹਜੇ ਤੱਕ ਕੋਈ ਇਸ ਤਰ੍ਹਾਂ ਦੀ ਖਬਰ ਨਹੀਂ ਹੈ ਕਿ ਏਅਰਲਾਈਨਸ ਕੰਪਨੀਆਂ ਤੇ ਹੁਕਮ ਹੋਏ ਹੋਣ ਕਿ ਤੁਸੀਂ ਕਿਰਾਏ ਵਾਪਸ ਮੋੜੋ। ਇਸ ਪਾਸੇ ਵੀ ਸੋਚਣ ਦੀ ਲੋੜ ਹੈ। ਇਸ ਤਰੀਕੇ ਦੀ ਜਿਹੜੀ ਮਾਨਸਿਕਤਾ ਹੈ, ਇਹ ਵੀ ਇੱਕ ਤਰੀਕੇ ਦਾ ਟੈਰਰਿਜ਼ਮ ਹੈ, ਇਹ ਵੀ ਕਿਸੇ ਚੀਜ਼ ਦੀ ਅੱਤ ਹੈ। ਔਰ ਪੰਜਾਬ 'ਚ ਮੈਂ ਦੇਖ ਰਿਹਾ, ਪੂਰੇ ਪੰਜਾਬ 'ਚ ਬਹੁਤ ਸਾਰੀਆਂ ਰਿਪੋਰਟਾਂ ਵੀ ਆਈਆਂ, ਰਾਸ਼ਨ ਮਹਿੰਗਾ ਕਰਤਾ, ਕਰਿਆਨੇ ਵਾਲਿਆਂ ਨੇ ਰਾਸ਼ਨ ਮਹਿੰਗਾ ਕਰਤਾ। ਸਾਰਿਆਂ ਨੇ ਨਹੀਂ ਕੀਤਾ ਹੋਣਾ, ਪਰ ਜਿਨ੍ਹਾਂ ਨੇ ਵੀ ਕੀਤਾ, ਬਹੁਤ ਮਾੜੀ ਗੱਲ ਹੈ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਘਰਾਂ 'ਚ ਰਾਸ਼ਨ ਭਰ ਰਹੇ ਨੇ। ਕਈ ਕਹਿੰਦੇ ਇੱਕ ਮਹੀਨੇ ਦਾ ਲੈ ਲਓ, ਦੋ ਮਹੀਨੇ ਦਾ ਲੈ ਲਓ, ਕੀ ਪਤਾ ਹੈ। ਅਫਵਾਹਾਂ ਵੀ ਬਹੁਤ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਫੈਲਦੀਆਂ ਨੇ, ਅਫਵਾਹਾਂ ਤੋਂ ਬਚਣਾ ਹੈ। ਭਾਰਤ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਰਾਸ਼ਨ ਜਮ੍ਹਾਂ ਕਰ ਲਓ, ਤੁਸੀਂ ਘਰ ਛੱਡ ਕੇ ਚਲੇ ਜਾਓ, ਹਜੇ ਅਸੀਂ ਇੰਤਜ਼ਾਰ ਕਰੀਏ। ਅਸਲ 'ਚ ਲੋਕਾਂ ਦਾ ਸਿਸਟਮ ਤੇ ਭਰੋਸਾ ਨਹੀਂ। ਕੋਵਿਡ ਦੇ ਵੇਲੇ ਵੀ ਲੋਕਾਂ ਨੇ ਬਹੁਤ ਕੁਝ ਭੁਗਤਿਆ, ਇਸ ਕਰਕੇ ਲੋਕ ਆਪਣੇ ਨਾਲ ਗੁਜ਼ਰੇ ਵਕਤ ਨੂੰ ਜ਼ਿਆਦਾ ਮਹਿਸੂਸ ਕਰਦੇ ਨੇ। ਸਰਕਾਰਾਂ ਤੇ ਸਿਸਟਮ ਤੇ ਭਰੋਸਾ ਉਹਨਾਂ ਨੂੰ ਘੱਟ ਹੈ। ਪਰ ਰਾਸ਼ਨ ਕੁਝ ਲੋਕ ਮਹਿੰਗਾ ਵੇਚ ਰਹੇ ਨੇ, ਜ਼ਰੂਰਤ ਦੀਆਂ ਵਸਤਾਂ ਮਹਿੰਗੀਆਂ ਵੇਚ ਰਹੇ ਨੇ। ਸੋ ਜ਼ਰੂਰੀ ਹੈ ਕਿ ਤੁਸੀਂ ਸਾਰੇ ਦੇਸ਼ ਭਗਤ ਬਣੋ। ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਨੇ, ਇਹ ਅੱਜ ਦੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਤਣਾਅ ਦੇ ਮਾਹੌਲ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ।
ਡੱਲਾ ਜੀ, ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਜਦੋਂ ਕਿ ਸਰਹੱਦ ਤੇ ਕਾਫੀ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ, ਆਪਾਂ ਗੱਲ punjab ਦੀ ਕਰੀਏ, punjab ਦੀ ਪੋਲੀਟੀਕਲ ਜ਼ਿੰਦਗੀ ਦੀ ਕਰੀਏ, punjab ਵਿੱਚ ਭਰਤੀ ਵੀ ਚੱਲ ਰਹੀ ਸੀ, ਨਾਲ ਹੀ ਗੱਲ ਕਰੀਏ ਪਾਣੀਆਂ ਦਾ ਮੁੱਦਾ ਵੀ ਚੱਲ ਰਿਹਾ ਹੈ, punjab ਵਿੱਚ ਸਿੱਖਿਆ ਦੀ ਕ੍ਰਾਂਤੀ ਅਤੇ ਨਾਲ ਦੀ ਨਾਲ ਯੁੱਧ ਨਸ਼ਿਆਂ ਵਿਰੁੱਧ, ਇਹ ਜੋ ਸਾਰਾ ਕੁਝ ਚੱਲ ਰਿਹਾ ਸੀ, ਕੀ ਇਹ ਸਭ ਕੁਝ ਪ੍ਰਭਾਵਿਤ ਹੋਇਆ ਇਸ ਤਣਾਅ ਵਾਲੇ ਮਾਹੌਲ ਦੇ ਨਾਲ? ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਇਹ ਵੀ ਬਹੁਤ ਮਹੱਤਵਪੂਰਨ ਸਵਾਲ ਕੀਤਾ, ਮੈਂ ਇਹਦਾ ਵੀ ਥੋੜਾ ਜਿਹਾ ਵਿਸਤਾਰ ਕਰਦਾ। ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਪਠਾਨਕੋਟ 'ਚ ਅਗਲੇ ਬਹੱਤਰ ਘੰਟਿਆਂ ਲਈ ਸਕੂਲ ਬੰਦ ਕਰ ਦਿੱਤੇ ਗਏ ਨੇ। ਸੋ ਇੱਕ ਤਰੀਕੇ ਨਾਲ ਜਿਹੜੇ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਸੀ, ਉਹ ਤੁਰੰਤ ਰੁਕ ਗਏ ਨੇ। ਸਿੱਖਿਆ ਕ੍ਰਾਂਤੀ ਨਾਲ ਸੰਬੰਧਿਤ ਪ੍ਰੋਗਰਾਮ ਰੁਕ ਗਏ ਨੇ, ਕਿਉਂਕਿ ਪ੍ਰਸ਼ਾਸਨ ਦਾ ਸਾਰਾ ਧਿਆਨ ਇਸ ਵਕਤ ਜਿਹੜੇ ਜਿਹੜੇ ਮੌਕ ਡਰਿਲ ਹੋ ਰਹੇ ਸੀ, ਜਿਹੜੇ ਬਲੈਕਆਊਟ ਹੋ ਰਹੇ ਸੀ, ਲੋਕਾਂ ਨੂੰ ਜਾਗਰੂਕ ਕਰਨ ਵਾਲੇ ਪਾਸੇ ਲੱਗਿਆ। ਲੋਕ ਬਲੈਕ ਮਾਰਕੀਟਿੰਗ ਨਾ ਕਰਨ, ਅਨਾਜ ਨੂੰ ਗੈਰ ਕਾਨੂੰਨੀ ਤੌਰ ਤੇ ਸਟੋਰ ਨਾ ਕਰ ਲੈਣ, ਇਸ ਪਾਸੇ ਡਿਪਟੀ ਕਮਿਸ਼ਨਰਾਂ ਦੇ, ਪੁਲਿਸ ਦੇ ਅਧਿਕਾਰੀਆਂ ਦੇ ਕੰਮ ਕਰਨ ਦੇ ਕੰਮ ਕਰਨ ਦੀਆਂ ਰਿਪੋਰਟਾਂ ਆਈਆਂ ਨੇ। ਔਰ ਇਹਦੇ ਨਾਲ ਨਾਲ ਜਿਵੇਂ ਤੁਸੀਂ ਜ਼ਿਕਰ ਕੀਤਾ ਯੁੱਧ ਨਸ਼ਿਆਂ ਵਿਰੁੱਧ, ਸੋ ਪਿੰਡ-ਪਿੰਡ ਚੱਲ ਰਹੀਆਂ ਸੀ ਅੱਜਕੱਲ ਰੈਲੀਆਂ, ਇਸ਼ਤਿਹਾਰ ਵੀ ਆਇਆ bhagwant mann ਦੀ ਸਰਕਾਰ ਦਾ ਕਈ ਅਖਬਾਰਾਂ ਦੇ ਪਹਿਲੇ ਪੰਨੇ ਤੇ। ਇਹ ਸਾਰਾ ਕੁਝ ਇਸ ਤਣਾਅ ਦੇ ਮਾਹੌਲ ਦੇ ਵਿੱਚ ਬੁਰੇ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ। ਔਰ ਜੇ ਪੋਲੀਟੀਕਲ ਗਤੀਵਿਧੀਆਂ ਦੀ ਗੱਲ ਕਰਾਂ, punjab ਤੇ haryana 'ਚ ਪਾਣੀਆਂ ਦਾ ਰੌਲਾ ਸੀ। ਕੱਲ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ punjab ਸਰਕਾਰ ਨੂੰ ਕਿਹਾ ਕਿ ਤੁਸੀਂ ਪੁਲਿਸ ਜ਼ਰੂਰ ਲਾਓ ਡੈਮਾਂ ਤੇ, ਪਰ ਤੁਸੀਂ ਡੈਮਾਂ ਦਾ ਆਪਰੇਸ਼ਨ ਪ੍ਰਭਾਵਿਤ ਨਾ ਕਰੋ, ਕੰਟਰੋਲ ਰੂਮ 'ਚ ਪੁਲਿਸ ਆਪਰੇਸ਼ਨ ਪ੍ਰਭਾਵਿਤ ਨਾ ਕਰੇ। ਔਰ ਇਹ ਵੀ ਕਿਹਾ ਕਿ ਜਿਹੜਾ ਫੈਸਲਾ ਭਾਖੜਾ ਬਿਆਸ ਮੈਨੇਜਮੈਂਟ ਨੇ ਕੀਤਾ, ਇਹਨਾਂ ਦੀ ਮੀਟਿੰਗ ਨੇ ਕੀਤਾ, punjab ਸਰਕਾਰ ਉਹਦੇ 'ਚ ਰੁਕਾਵਟ ਨਾ ਬਣੇ। ਅਗਰ punjab ਸਰਕਾਰ ਨੂੰ ਇਤਰਾਜ਼ ਹੈ ਤੇ ਬੀਬੀਐਮਬੀ ਦੇ ਜ਼ਰੀਏ ਉਹ ਕੇਂਦਰ ਤੱਕ ਆਪਣਾ ਇਤਰਾਜ਼ ਭੇਜੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੋ ਸਥਿਤੀਆਂ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਹੈ ਸ਼ਾਇਦ haryana ਨੂੰ ਦੇ ਦੇ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਾਂ ਤਾਂ punjab ਸਰਕਾਰ ਸਿੱਧੀ ਸੁਪਰੀਮ ਕੋਰਟ ਜਾਏਗੀ ਕਿ ਅਸੀਂ ਪਾਣੀ ਨਹੀਂ ਦੇਣਾ। ਹਾਲਾਂਕਿ ਅਦਾਲਤ ਨੇ ਪਾਣੀਆਂ ਦਾ ਫੈਸਲਾ ਨਹੀਂ ਕੀਤਾ, ਪਰ ਜਿਸ ਤਰ੍ਹਾਂ ਨਾਲ ਹਾਈ ਕੋਰਟ ਦਾ ਫੈਸਲਾ ਆਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹ ਕਹਿ ਰਿਹਾ ਹੈ ਕਿ ਡੈਮਾਂ ਦੇ ਉੱਤੇ punjab ਦੀ ਪੁਲਿਸ ਬਿਲਕੁਲ ਨਾ ਆਵੇ, ਕਿਸੇ ਤਰ੍ਹਾਂ ਦੇ ਕੰਟਰੋਲ 'ਚ ਰੋਕ ਟੋਕ ਨਾ ਕਰੇ।
ਇਹਦਾ ਮਤਲਬ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਇੱਕ ਤਰ੍ਹਾਂ ਨਾਲ ਹਰੀ ਝੰਡੀ ਮਿਲ ਗਈ ਹੈ, ਅਗਰ ਅਸੀਂ ਇਸ ਰੂਪ 'ਚ ਦੇਖੀਏ। ਪਰ ਇਹਦੇ ਨਾਲ ਕਿਸੇ ਦੀ ਸਿਆਸੀ ਇੱਜ਼ਤ ਘਟਦੀ ਵੱਧਦੀ ਨਹੀਂ ਇਸ ਮਾਹੌਲ 'ਚ। ਹਾਲਾਂਕਿ ਇਹ ਮਸਲਾ ਵੱਡਾ ਹੈ, punjab ਸਰਕਾਰ ਹੋ ਸਕਦਾ ਸੁਪਰੀਮ ਕੋਰਟ ਜਾਵੇ, ਪਰ ਇਸ ਮਾਹੌਲ 'ਚ ਇਹਦੇ ਉੱਪਰ ਨਾ ਤਾਂ politics ਹੋ ਰਹੀ ਹੈ, ਨਾ ਬਹੁਤ ਜ਼ਿਆਦਾ ਚਰਚਾ। ਇਸੇ ਤਰ੍ਹਾਂ ਪੰਜ ਮੈਂਬਰੀ ਕਮੇਟੀ ਦੀ ਗੱਲ ਹੈ, ਭਰਤੀ ਉਸੇ ਤਰ੍ਹਾਂ ਹੋ ਰਹੀ ਹੈ। ਦਸ ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡਾ ਭਰਤੀ ਦਾ ਇੱਕ ਪ੍ਰੋਗਰਾਮ ਵੀ ਹੈ, ਉਹਦੇ 'ਚ ਰੋਸ ਵਿਖਾਵਾ ਵੀ ਹੈ। ਸਰਹੰਦ ਰੋਡ ਤੇ ਸਰਹੰਦ ਰੋਡ ਤੇ ਇੱਕ ਜਗ੍ਹਾ ਤੇ ਇੱਕ ਪੈਲਸ ਦੇ ਵਿੱਚ ਬਹੁਤ ਵੱਡਾ ਇਕੱਠ ਉੱਥੇ ਹੋਣਾ। ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਬਹੁਤ ਸਾਰੇ akali ਲੀਡਰਾਂ ਨੇ, ਉਹਨਾਂ ਨੇ ਸਾਰਿਆਂ ਨੂੰ ਉੱਥੇ ਆਉਣ ਲਈ ਕਿਹਾ। ਪਰ ਭਰਤੀ ਹੋ ਰਹੀ ਹੈ। ਪਰ ਅਗਰ, ਕਿਉਂਕਿ ਹੁਸ਼ਿਆਰਪੁਰ, ਫਰੀਦਕੋਟ ਅਗਲੇ ਕੁਝ ਦਿਨਾਂ 'ਚ ਅਗਰ ਇਹ ਤਣਾਅ ਖਤਮ ਹੁੰਦਾ ਹੈ ਤੇ ਸਾਰਾ ਕੁਝ ਨਾਰਮਲ ਹੋ ਜਾਊਗਾ। ਅਗਰ ਇਹ ਤਣਾਅ ਵਧਿਆ ਅਗਰ ਇਹ ਤਣਾਅ ਵਧਿਆ ਤੇ ਫਿਰ ਇਹ ਸਾਰਾ ਕੁਝ ਪੋਲੀਟੀਕਲ ਗਤੀਵਿਧੀਆਂ, ਧਾਰਮਿਕ, ਸਮਾਜਿਕ ਗਤੀਵਿਧੀਆਂ, ਸਿੱਖਿਆ ਕ੍ਰਾਂਤੀ, ਯੁੱਧ ਨਸ਼ਿਆਂ ਵਿਰੁੱਧ, ਕਿਤੇ ਨਾ ਕਿਤੇ ਇਹ ਸਾਰੇ ਸਾਡੇ ਜਿਹੜੇ ਅਭਿਆਨ ਨੇ, ਇਹਨਾਂ ਨਾਲੋਂ ਪਹਿਲ ਸਾਡੀ ਹੋ ਜਾਣੀ ਹੈ ਜਾਨ ਮਾਲ ਦੀ ਰਾਖੀ ਕਰਨੀ punjab ਦੇ ਲੋਕਾਂ ਦੀ, punjab ਦੇ ਬੱਚਿਆਂ ਦੀ ਔਰ ਦੇਸ਼ ਦੇ ਫੌਜੀਆਂ ਦੀ ਦਾ ਦੀ ਪਿੱਠ ਥਾਪੜਨੀ, ਉਹਨਾਂ ਦੇ ਨਾਲ ਖੜਨਾ, ਲੰਗਰ ਪਾਣੀ ਦੀ ਸੇਵਾ। ਅਗਰ ਤਣਾਅ ਖਤਮ ਹੁੰਦਾ ਤੇ ਸਾਰਾ ਕੁਝ ਠੀਕ ਰਹੇਗਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਦਰਸ਼ਕਾਂ ਦੇ ਨਾਲ ਜਾਣਕਾਰੀ ਔਰ ਤਾਜ਼ਾ ਅਪਡੇਟਸ ਜਿਹੜੇ ਹੈ ਸਾਂਝੇ ਕੀਤੇ ਨੇ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।